ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਪੂਰੀ ਵੀਡੀਓ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਤੁਹਾਨੂੰ ਤਕਰੀਬਨ ਪਤਾ ਹੀ ਆ, ਨੌਜਵਾਨ ਫੌਜੀ ਨੌਜਵਾਨ ਵੀਰ ਪ੍ਰਿਤਪਾਲ ਸਿੰਘ ਦੀ ਦੇਹ ਜਿਹੜੀ ਲਿਆਂਦੀ ਗਈ ਹੈ, ਡੈੱਡ ਬੋਡੀ ਆ ਚੁੱਕੀ ਹੈ। ਪਰਿਵਾਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਰੋ ਰੋ ਕੇ ਪਰਿਵਾਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਇਹ ਘਾਟਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ। ਤੁਹਾਨੂੰ ਤਕਰੀਬਨ ਪਤਾ ਹੀ ਆ, ਸਰਕਾਰ ਜ਼ਰੂਰ ਮਦਦ ਕਰਦੀ ਆ ਜੋ ਇਸ ਤਰ੍ਹਾਂ ਕੋਈ ਨੌਜਵਾਨ ਸ਼ਹੀਦ ਹੋ ਜਾਂਦਾ, ਸਰਕਾਰ ਜ਼ਰੂਰ ਦੁੱਖ ਸੁੱਖ ਦੇ ਵਿੱਚ ਖੜ੍ਹਦੀ ਆ, ਰਿਸ਼ਤੇਦਾਰ ਭੈਣ ਭਰਾ ਖੜ੍ਹ ਜਾਂਦੇ ਆ, ਪਰ ਜੋ ਇੱਕ ਜਦੋਂ ਜਾਂਦਾ ਕੋਈ ਸੰਸਾਰ ਤੋਂ, ਉਹਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਜ਼ਿਆਦਾ ਦੂਰੋਂ ਦੁਰਾਡੇ ਤੋਂ ਇੱਥੇ ਲੋਕ ਪਹੁੰਚੇ ਨੇ, ਬਹੁਤ ਜ਼ਿਆਦਾ ਭੀੜ ਜਿਹੜੀ ਇੱਥੇ ਲੱਗੀ ਹੋਈ ਆ, ਕਿਉਂਕਿ ਇਹਨਾਂ ਦੇ ਸਿਰ 'ਤੇ ਹੀ ਜੋ ਫੌਜੀ ਨੌਜਵਾਨ ਸਾਡੇ ਸਰਹੱਦਾਂ 'ਤੇ ਬਹਿ ਕੇ ਆਪਦੀ ਡਿਊਟੀ ਕਰਦੇ ਆ ਅਤੇ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ ਅਤੇ ਪੂਰੇ ਹਿੰਦੁਸਤਾਨ ਦੀ, ਇੰਡੀਆ ਦੀ ਰਾਖੀ ਰੱਖਦੇ ਆ ਸਾਡੇ ਨੌਜਵਾਨ ਫੌਜੀ ਭਰਾ। ਪਰ ਜਦੋਂ ਸੰਸਾਰ ਤੋਂ ਜਾਂਦੇ ਆ ਅਤੇ ਅੱਖਾਂ ਨਮ ਹੋਣੀਆਂ ਬਹੁਤ ਜ਼ਿਆਦਾ ਇੱਕ ਦੁਖਦਾਈ ਘਟਨਾ ਇੱਥੇ ਵਾਪਰੀ ਆ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਅਤੇ ਵਿਧਾਇਕ ਵੀ ਇੱਥੇ, ਮੌਜੂਦਾ ਵਿਧਾਇਕ ਵੀ ਇੱਥੇ ਪਹੁੰਚੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਜਿਹੜੇ ਇੱਕ ਵਧਾਈ ਆ, ਅਲਵਿਦਾ ਜੋ ਕਹਿ ਗਏ ਨੇ। ਅਤੇ ਪੰਦਰਾਂ ਅਗਸਤ ਵੀ ਨੇੜੇ ਆ ਰਿਹਾ, ਤੁਹਾਨੂੰ ਤਕਰੀਬਨ ਪਤਾ ਹੀ ਆ। ਅਤੇ ਇੱਕ ਸ਼ਹੀਦੀ ਜਿਹੜੀ ਹੋਈ ਆ ਨੌਜਵਾਨ ਫੌਜੀ ਭਰਾ ਦੀ, ਤੁਸੀਂ ਦੇਖ ਸਕਦੇ ਹੋ ਮੌਕੇ ਦੀ ਤਸਵੀਰਾਂ। ਆਪਦੀ ਦੇਸ਼ ਦੀ ਖਾਤਰ, ਆਪਣੇ ਦੇਸ਼ ਦੀ ਖਾਤਰ ਜਿਹੜੇ ਤੁਰ ਗਏ ਅਤੇ ਜਿੰਦ ਜਾਨ ਲਾ ਦਿੰਦੇ ਆ, ਅਤੇ ਪਰ ਇਹਨਾਂ ਕਰਕੇ ਹੀ ਸਾਡਾ ਦੇਸ਼ ਆ ਜਿਹੜਾ ਸਹੀ ਸਲਾਮਤ ਹੈ। ਅਤੇ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ, ਪ੍ਰਿਤਪਾਲ ਜੋ ਨੌਜਵਾਨ ਸ਼ਹੀਦ ਹੋਇਆ।
ਐਮਐਲਏ ਸਾਹਿਬ, ਕੀ ਕਹੋਗੇ, ਤੁਹਾਡੇ ਹਲਕੇ ਦਾ ਇੱਕ ਜਵਾਨ ਜਿਹੜਾ ਦੇਸ਼ ਦੀ ਰਾਖੀ ਕਰਦੇ ਹੋਏ ਸ਼ਹੀਦ ਹੋਏ?
ਦੇਖੋ, ਬੜੀ ਬਹੁਤ ਵੱਡੀ ਕੁਰਬਾਨੀ ਹੈ ਵੀਰ ਦੀ। ਅਹ ਲਾਂਸ ਨਾਇਕ ਸੀ ਵੀਰ ਸਕੇ। ਤੁਹਾਨੂੰ ਪਤਾ ਵੀ ਇਸ ਦੁੱਖ ਦੀ ਘੜੀ 'ਚ ਅਹ ਆਪਾਂ ਮੁੜਿਆ ਇੱਥੇ ਆਏ ਹੋਏ ਹਾਂ ਤੇ ਅਸੀਂ ਵੀ ਪਰਿਵਾਰ ਦੇ ਨਾਲ ਖੜੇ ਹਾਂ ਤੇ ਬਹੁਤ ਵੱਡੀ ਕੁਰਬਾਨੀ ਵੀਰ ਨੇ ਕੀਤੀ ਆ। ਤੇ ਪਰ ਇਹ ਦੁੱਖ ਦੀ ਘੜੀ ਸਾਰਾ ਹਲਕਾ ਸਾ- ਅਤੇ ਅਸੀਂ ਵੀ ਪਾਰਟੀ ਪੱਧਰ ਤੇ ਵੀ ਕਰੀ ਤੇ ਊਂ ਵੀ, ਕਿਉਂਕਿ ਸਾਡੀ ਪਰਿਵਾਰਕ ਹਿੱਸੇ ਹੀ ਹੈ ਸ- ਸਾਰੇ ਪਰਿਵਾਰ ਤੇ ਅਸੀਂ ਸਾਰੇ ਨਾਲ ਖੜੇ ਹਾਂ ਪਰਿਵਾਰ
ਇਸ ਬਾਬਤ ਕੋਈ ਸਰਕਾਰ ਨਾਲ ਜਾਂ ਸੀਐਮ ਸਾਹਿਬ ਨਾਲ ਕਿਸ ਤਰ੍ਹਾਂ ਗੱਲਬਾਤ ਹੋਈ ਕਿ
ਸੀਐਮ ਸਾਹਿਬ ਨੇ ਤਾਂ ਕੱਲ੍ਹ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਜਿਹਦੇ ਪੋਸਟ ਪਾਈ ਹੈ, ਤੁਸੀਂ ਦੇਖਿਆ ਹੀ ਹੋਣਾ। ਤੇ ਉਹਨਾਂ ਪਰਿਵਾਰ ਨਾਲ ਜੋ ਅ, ਦੇਖੋ, ਵੱਡੀ ਗੱਲ ਤਾਂ ਹੈਗੀ ਹੈ ਵੀ ਜਿਵੇਂ ਸਰਕਾਰ ਇੱਕ ਸਨਮਾਨ ਰਾਸ਼ੀ ਦਿੰਦੀ ਹੈ ਸ਼ਹੀਦ ਪਰਿਵਾਰ ਨੂੰ ਇੱਕ ਕਰੋੜ ਦੀ, ਹੈ ਨਾ। ਗੱਲ ਹੈਗੀ ਹੈ, ਵੱਡੀ ਨਹੀਂ ਹੈਗੀ ਉਹ, ਪਰ ਐਂ ਆ ਵੀ ਉਹ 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 ਤੋਂ ਬਾਅਦ ਪਰਿਵਾਰ ਦੀਆਂ ਜੋ ਲੋੜਾਂ ਨੇ ਉਹ ਪੂਰੀਆਂ ਹੋ ਸਕਦੀਆਂ ਨੇ, ਪਰ ਜਿਹੜੀ ਗੱਲ ਵੱਡੀ ਘਾਟ ਪੈ ਗਈ ਜੋ ਅ, ਇੱਕ ਵੀ ਨੌਜਵਾਨ ਚਲੇ ਗਿਆ ਫੌਜ ਦਾ, ਉਹ ਤਾਂ ਕਦੇ ਪੂਰੀ ਨਹੀਂ ਹੋਣੀ, ਪਰ ਸਰਕਾਰ ਨਾਲ ਖੜੀ ਹੈ ਪਰਿਵਾਰ ਦੇ।